ਵੇਲੇ ਅਸੀਂ ਰੋਪੜ NCC ਅਕੈਡਮੀ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਤੁਸੀਂ ਦੇਖ ਸਕਦੇ ਹੋ ਪਿੱਛੇ ਬੱਚੇ ਜਿਹੜੇ ਹੈ, 26 ਜਨਵਰੀ ਦੇ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹਾਂਗਾ ਕਿ ਇਸ ਅਕੈਡਮੀ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪੰਜਾਬ, ਹਿਮਾਚਲ, ਹਰਿਆਣਾ ਦਾ ਇਹ ਯੂਨਿਟ ਹੈ, ਜਿਹਦੇ ਵਿੱਚ ਫੌਜ ਵਿੱਚ ਸਿਲੈਕਟ ਕਰਨ ਵਾਸਤੇ ਵੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਹੁਣ ਜਿਹੜੀ ਪਿੱਛੇ ਮੈਂ ਦੇਖ ਰਿਹਾ ਟ੍ਰੇਨਿੰਗ ਜਿਹੜੀ ਦਿੱਤੀ ਜਾ ਰਹੀ ਹੈ, ਇਹ ਟ੍ਰੇਨਿੰਗ 26 ਜਨਵਰੀ ਨੂੰ ਜਿਹੜੀ ਪਰੇਡ ਹੁੰਦੀ ਹੈ ਦਿੱਲੀ ਵਿਖੇ, ਉਸ ਦੇ ਵਿੱਚ ਹਿੱਸਾ ਲੈਣ ਵਾਸਤੇ ਬੱਚੇ ਇੱਥੋਂ ਤਿਆਰ ਹੋ ਕੇ ਜਾਣਗੇ ਤੇ ਵੱਡੇ ਲੈਵਲ ਤੇ, ਇੰਡੀਆ ਲੈਵਲ ਦੇ ਉੱਤੇ ਉੱਥੇ ਜਿਹੜਾ ਪਰੇਡ ਦੇ ਵਿੱਚ ਹਿੱਸਾ ਲੈਣਗੇ। ਪਰ ਲੇਕਿਨ ਇਹ ਰੋਪੜ ਦੇ ਲਈ ਬੜੀ ਮਾਣ ਦੀ ਗੱਲ ਹੈ ਕਿ ਇਹ ਤਿੰਨ ਸਟੇਟਾਂ ਜਿਵੇਂ ਪੰਜਾਬ, ਹਿਮਾਚਲ, ਹਰਿਆਣਾ ਦਾ ਜਿਹੜਾ NCC ਅਕੈਡਮੀ ਜਿਹੜੀ ਰੋਪੜ ਦੇ ਵਿੱਚ ਹੈ ਤੇ ਕਾਫੀ ਲੰਬੇ ਸਮੇਂ ਤੋਂ ਇੱਥੇ ਜਿਹੜੇ ਬੱਚੇ ਟ੍ਰੇਨਿੰਗ ਕਰਨ ਤੋਂ ਬਾਅਦ ਫੌਜ ਦੇ ਵਿੱਚ ਜਾ ਕੇ ਭਰਤੀ ਹੁੰਦੇ ਆ ਤੇ ਆਪਣੀ ਜਿਹੜੀ ਹੈ ਦੇਸ਼ ਦੇ ਲਈ ਜਿਹੜੀ ਸੇਵਾ ਕਰਦੇ ਆ। ਧੰਨਵਾਦ ਜੀ ਸਭ ਦਾ।
तो मैं मीडिया के सभी मेंबर्स का शुक्रिया अदा करना चाहता हूं कि आप लोग यहाँ पर NCC ਅਕੈਡਮੀ ਰੋਪੜ में आए। आप देख ही रहे हैं यहाँ पर NCC ਅਕੈਡਮੀ में जो पंजाब, हरियाणा, चंडीगढ़ का डायरेक्टरेट है, यहाँ पे हमारे 400 बच्चे आए हैं जो कि रिपब्लिक डे परेड जो नई दिल्ली में 2025 में होगी, उसमें हिस्सा लेने के लिए। ये कंपटीशन इन 400 बच्चों में किया जा रहा है और 10 दिन के अंदर जो हमारी टीम है, जो 124 बच्चों की सिलेक्ट होगी, उसमें ये बच्चे सिलेक्ट होके आगे जाएंगे और इनको मौका मिलेगा वहाँ पर नई दिल्ली में प्रधानमंत्री से मिलने का हमारे देश के, और बाकी और जो हमारे एमिनेंट पर्सनालिटीज़ हैं उनसे वो मिलेंगे। और एक बहुत अच्छा एक्सपीरियंस इनको मिलता है कि हर स्टेट के जो हमारे देश के 17 डायरेक्टरेट हैं, हर एक डायरेक्टरेट से 124 बच्चों का एक कंटिंजेंट आएगा, ये उनसे मिलेंगे। साथ ही साथ इनमें से कुछ चुने हुए बच्चे यूथ एक्सचेंज प्रोग्राम में भी उनको हिस्सा लेने का मौका मिलेगा, दूसरे देश में जाने का मौका मिलेगा और दूसरे देशों से जो टीम आती है उनके साथ उनको इंटरैक्ट करने का मौका मिलेगा। तो बेसिकली हमारा जो ये कैंप है 10 दिन का, इसमें हम अपनी डायरेक्टरेट की जो टीम है और जो अच्छे बच्चे हैं उनको चुन के नई दिल्ली जाने के लिए RDC 25 के लिए तैयार कर रहे हैं। Thank you. First आएंगे, उम्मीद तो यही होती है और बच्चे भी जोश के साथ आए हैं और इसी उम्मीद के साथ ट्रेनिंग कर रहे हैं और हमारा काम भी यही है कि उनको अच्छी तरह से गाइडेंस करें, उनको ट्रेनिंग दें और कोशिश और उम्मीद हमारी पक्का रहेगी कि हम टॉप में आएंगे। कुछ सालों से हमारा प्रदर्शन इतना अच्छा नहीं था, तो हमने देखा है कि पिछले 2-3 साल में क्या हम इम्प्रूवमेंट कर सकें और उन चीज़ों को हमने किया है। आपको याद होगा बीच में 2015, 16, 17, 18 में हमारा डायरेक्टरेट टॉप पे आया था, तो हमारी उम्मीद यही है कि इस बार हम दोबारा से टॉप पे आएंगे।
AD ਸਾਹਿਬ ਨੇ, ਮੇਜਰ GS Cheema ਸਾਹਿਬ, ਉਹ ਅੱਜ ਇੱਥੇ ਇੰਸਪੈਕਸ਼ਨ ਲਈ ਸਾਡੇ ਕੋਲ ਆਏ ਨੇ NCC training school Ropar ਦੇ ਵਿੱਚ।
ਤੇ ਉਹਨਾਂ ਨੇ ਇੱਕ ਦੋ ਚੀਜ਼ਾਂ ਨੇ। ਇੱਕ ਤਾਂ ਪਹਿਲੇ ਜਿਹੜੇ ਆਪਣੇ ਜਿਹੜੇ ਵੀ ਬੱਚੇ ਨੇ, ਆਪਣੇ ਪੰਜਾਬ ਡਾਇਰੈਕਟੋਰੇਟ ਦੇ NCC ਦੇ ਬੱਚੇ ਜਿਹੜੇ ਜਨਵਰੀ 'ਚ, ਦਸੰਬਰ 'ਚ RDC 'ਚ ਪ੍ਰੋਗਰਾਮ ਲੈਣਗੇ, ਹਿੱਸਾ ਲੈਣਗੇ, ਉਹਨਾਂ ਨੂੰ ਇੱਕ ਤਾਂ ਪ੍ਰੋਤਸਾਹਨ ਕਰਨਾ ਹੈ। ਦੂਜਾ, NCC ਅਕੈਡਮੀ ਦੇ ਵਿੱਚ ਪਹਿਲੀ ਵਾਰ ਉਹਨਾਂ ਦੀ ਵਿਜ਼ਿਟ ਹੈ, ਉਸ ਵਿਜ਼ਿਟ 'ਚ ਉਹਨਾਂ ਨੇ ਇੱਕ ਤਰ੍ਹਾਂ ਦੀ ਇੰਸਪੈਕਸ਼ਨ ਹੈ, ਉਹ ਇੰਸਪੈਕਸ਼ਨ ਕਰਨੀ ਹੈ। ਤੇ ਇਹ ਪਹਿਲੀ ਵਾਰ ਹੋਇਆ ਹੈ ਕਿ ਆਪਣੇ NCC ਅਕੈਡਮੀ ਦੇ ਵਿੱਚ ਅਸੀਂ ਆਪਣੀ ਪਾਣੀ ਦੇ ਸੰਬੰਧਿਤ ਅਸੀਂ ਇੱਕ ਨਵਾਂ ਇੰਡਸਟਰੀਅਲ RO plant ਖੋਲ੍ਹਿਆ ਹੈ ਤੇ ਉਸ RO plant ਦੀ ਉਦਘਾਟਨਾ ਜਨਰਲ ਸਾਹਿਬ ਕਰਨਗੇ। ਤਾਂ ਇਹ ਤਿੰਨ ਬੇਸਿਕ ਮੁੱਦੇ ਨੇ। ਨਾਲ ਦੇ ਨਾਲ ਅਸੀਂ ਇੱਕ ਸਾਈਕਲ ਐਕਸਪੀਡੀਸ਼ਨ ਹੈ, ਉਹਦੀ ਤਿਆਰੀ ਕਰ ਰਹੇ ਹਾਂ, ਜਿਹੜਾ ਐਕਸਪੀਡੀਸ਼ਨ ਬਾਅਦ 'ਚ ਅਗਲੇ ਹਫਤੇ ਇੱਥੋਂ ਫਲੈਗ ਆਫ ਹੋਏਗਾ। ਤੇ ਇਹ ਚਾਰ ਚੀਜ਼ਾਂ ਲਈ ਜਨਰਲ ਸਾਹਿਬ ਇੱਥੇ ਆਏ ਨੇ। ਸਾਡੇ ਨਾਲ ਆਪਣੇ ਗਰੁੱਪ ਕਮਾਂਡਰ ਨੇ ਪਟਿਆਲਾ ਦੇ, ਬ੍ਰਿਗੇਡੀਅਰ ਰਾਹੁਲ ਗੁਪਤਾ ਸਾਹਿਬ, ਉਹ ਵੀ ਸਾਡੇ ਨਾਲ। ਇੱਥੇ ਜੀ RDC ਦੀ ਤਿਆਰੀ ਹੁੰਦੀ ਹੈ ਜੀ। RDC ਦੇ ਜਿਹੜਾ ਕੰਪੀਟੀਸ਼ਨ ਹੁੰਦਾ ਹੈ, ਵੱਖ-ਵੱਖ ਜਿਹੜੇ ਪ੍ਰਾਂਤਾਂ ਨੇ, ਉਹਨਾਂ ਦਾ ਵੱਖ-ਵੱਖ ਟੀਮਾਂ ਹੁੰਦੀਆਂ ਨੇ, ਉਹਨਾਂ ਦੇ ਕੈਡਿਟਸ, ਉਹਨਾਂ ਦੀ ਤਿਆਰੀ ਹੈ। ਚਾਰ ਤਰੀਕੇ ਦੀ ਤਿਆਰੀ ਚੱਲਦੀ ਜੀ ਇੱਥੇ। ਇੱਕ ਤਾਂ ਆਪਣੀ ਤਿਆਰੀ ਚੱਲਦੀ ਹੈ ਡਰਿਲ ਦੇ ਉੱਤੇ, ਇੰਟਰ ਡਰਿਲ ਕੰਪੀਟੀਸ਼ਨ ਜਿਹੜਾ ਹੁੰਦਾ ਹੈ। ਦੂਜੀ ਤਿਆਰੀ ਹੈ ਕਲਚਰਲ ਪ੍ਰੋਗਰਾਮ ਦੀ, ਉਹ ਕਲਚਰਲ ਪ੍ਰੋਗਰਾਮ ਦੀ ਤਿਆਰੀ ਹੈ। ਤੇ ਤੀਜਾ ਜਿਹੜਾ ਆਪਣਾ ਫੰਕਸ਼ਨ ਹੈ, ਉਹ ਹੈ ਲਾਈਨ ਏਰੀਆ ਤੇ ਫਲੈਗ ਏਰੀਆ ਦਾ ਕੰਪੀਟੀਸ਼ਨ ਹੁੰਦਾ ਹੈ। ਤੇ NCC ਟ੍ਰੇਨਿੰਗ ਅਕੈਡਮੀ ਹੈ, ਪੂਰੇ ਆਪਣੇ ਪੰਜਾਬ, ਹਰਿਆਣਾ, ਹਿਮਾਚਲ ਪ੍ਰਦੇਸ਼ ਦੇ ਤੇ ਚੰਡੀਗੜ੍ਹ ਦੇ ਜਿੰਨੇ ਵੀ ਗਰੁੱਪ ਨੇ, ਉਹਨਾਂ ਦੀ ਪੂਰੀ ਦੀ ਪੂਰੀ ਟ੍ਰੇਨਿੰਗ ਇੱਥੇ NCC ਟ੍ਰੇਨਿੰਗ ਅਕੈਡਮੀ ਰੋਪੜ 'ਚ ਹੁੰਦੀ ਹੈ। ਤੇ ਸਾਰੇ ਬੱਚਿਆਂ ਨੂੰ ਇਕੱਠਾ ਕਰਕੇ ਇੱਥੇ ਉਹਨਾਂ ਦੀ ਆਪਾਂ ਸਿਲੈਕਸ਼ਨ ਕਰਦੇ ਹਾਂ। ਸਿਲੈਕਸ਼ਨ ਕਰਨ ਤੋਂ ਬਾਅਦ ਬੱਚਿਆਂ ਨੂੰ ਅੱਗੇ ਟ੍ਰੇਨਿੰਗ ਦੇ ਕੇ ਫਿਰ ਅਸੀਂ RDC ਦੀ ਟੀਮ ਲਈ ਤਿਆਰੀ ਕਰਦੇ ਹਾਂ। ਜਿਹੜੇ ਅਗਲੇ ਕੈਂਪ ਜਿਹੜੇ ਦੇਖੋ ਜੀ, ਜਿਹੜੇ NCC ਦੀ ਜਿਹੜੀ ਬੇਸਿਕ ਜਿਹੜੀ ਟ੍ਰੇਨਿੰਗ ਹੁੰਦੀ ਹੈ, ਵੈਪਨ ਦੇ ਉੱਤੇ ਟ੍ਰੇਨਿੰਗ ਜਿਹੜੀ ਹੁੰਦੀ ਹੈ, ਆਪਣੇ ਕਮਿਊਨੀਕੇਸ਼ਨ ਦੀ ਟ੍ਰੇਨਿੰਗ ਹੁੰਦੀ ਹੈ, ਬੇਸਿਕ ਜਿਹੜੀ ਆਰਮੀ ਟ੍ਰੇਨਿੰਗ ਹੈ, ਪਰਸਨੈਲਿਟੀ ਡਿਵੈਲਪਮੈਂਟ ਹੈ, ਉਹ ਯੂਨਿਟਾਂ ਤਾਈਂ ਅਸੀਂ ਆਪਣੀ ਐਨੂਅਲ ਟ੍ਰੇਨਿੰਗ ਕੈਂਪ ਕਰਦੇ ਹਾਂ 10 ਦਿਨਾਂ ਦਾ। ਇੱਕ ਤਾਂ ਹਰੇਕ ਯੂਨਿਟ ਦੀ ਇੱਥੇ ਐਨੂਅਲ ਟ੍ਰੇਨਿੰਗ ਕੈਂਪ ਹੁੰਦਾ ਹੈ, ਜਿਸ 'ਚ ਬੱਚੇ ਆਪਣੇ ਫੌਜੀ ਜਿਹੜਾ ਪ੍ਰਸ਼ਿਕਸ਼ਣ ਹੈ, ਉਹ ਸਿੱਖਦੇ ਨੇ। ਦੂਜਾ ਕੈਂਪ ਹੈ ਜਿਵੇਂ ਏਕ ਭਾਰਤ ਸ਼੍ਰੇਸ਼ਠ ਭਾਰਤ ਕੈਂਪ ਹੈ, ਜਿਹੜਾ DGNC level camp ਹੁੰਦੇ ਨੇ। ਇਸ ਤੋਂ ਇਲਾਵਾ ਵਾਯੂ ਸੈਨਾ ਕੈਂਪ ਹੈ, ਥਲ ਸੈਨਾ ਕੈਂਪ ਹੈ। ਤੇ ਜਿੰਨੇ ਵੀ ਕੈਂਪ ਨੇ, ਚਾਹੇ ਉਹ ਯੂਨਿਟ ਲੈਵਲ ਦੇ ਹੋਣ, ਗਰੁੱਪ ਲੈਵਲ ਦੇ ਹੋਣ ਜਾਂ ਡਾਇਰੈਕਟੋਰੇਟ ਲੈਵਲ ਦੇ ਹੋਣ, ਉਹ ਸਾਰਾ ਕੈਂਪਾਂ ਦੀ ਇੱਥੇ ਤਿਆਰੀ ਕਰਨੀ, ਇੱਥੇ ਸਾਰੇ ਕੈਂਪਾਂ ਦੀ ਇੱਥੇ ਸਿਲੈਕਸ਼ਨ ਕਰਨੀ ਤੇ ਉਹ ਤੋਂ ਬਾਅਦ ਉਹਨੂੰ ਟ੍ਰੇਨਿੰਗ ਦੇਣ ਦਾ ਇੱਥੇ ਮਹਿਕਮਾ ਬਣਿਆ।
ਪਿਆਰੇ ਦੋਸਤੋ, ਇਸ ਵੇਲੇ ਅਸੀਂ ਰੋਪੜ NCC ਅਕੈਡਮੀ ਦੇ ਵਿੱਚ ਮੌਜੂਦ ਹਾਂ, ਜਿੱਥੇ ਅੱਜ ਤੁਸੀਂ ਦੇਖ ਸਕਦੇ ਹੋ ਪਿੱਛੇ ਬੱਚੇ ਜਿਹੜੇ ਹੈ, 26 ਜਨਵਰੀ ਦੇ ਵਾਸਤੇ ਤਿਆਰੀ ਕੀਤੀ ਜਾ ਰਹੀ ਹੈ। ਮੈਂ ਦੱਸਣਾ ਚਾਹਾਂਗਾ ਕਿ ਇਸ ਅਕੈਡਮੀ ਦੇ ਵਿੱਚ ਬਹੁਤ ਸਾਰੇ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਪੰਜਾਬ, ਹਿਮਾਚਲ, ਹਰਿਆਣਾ ਦਾ ਇਹ ਯੂਨਿਟ ਹੈ, ਜਿਹਦੇ ਵਿੱਚ ਫੌਜ ਵਿੱਚ ਸਿਲੈਕਟ ਕਰਨ ਵਾਸਤੇ ਵੀ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ। ਤੇ ਹੁਣ ਜਿਹੜੀ ਪਿੱਛੇ ਮੈਂ ਦੇਖ ਰਿਹਾ ਟ੍ਰੇਨਿੰਗ ਜਿਹੜੀ ਦਿੱਤੀ ਜਾ ਰਹੀ ਹੈ, ਇਹ ਟ੍ਰੇਨਿੰਗ 26 ਜਨਵਰੀ ਨੂੰ ਜਿਹੜੀ ਪਰੇਡ ਹੁੰਦੀ ਹੈ ਦਿੱਲੀ ਵਿਖੇ, ਉਸ ਦੇ ਵਿੱਚ ਹਿੱਸਾ ਲੈਣ ਵਾਸਤੇ ਬੱਚੇ ਇੱਥੋਂ ਤਿਆਰ ਹੋ ਕੇ ਜਾਣਗੇ ਤੇ ਵੱਡੇ ਲੈਵਲ ਤੇ, ਇੰਡੀਆ ਲੈਵਲ ਦੇ ਉੱਤੇ ਉੱਥੇ ਜਿਹੜਾ ਪਰੇਡ ਦੇ ਵਿੱਚ ਹਿੱਸਾ ਲੈਣਗੇ। ਪਰ ਲੇਕਿਨ ਇਹ ਰੋਪੜ ਦੇ ਲਈ ਬੜੀ ਮਾਣ ਦੀ ਗੱਲ ਹੈ ਕਿ ਇਹ ਤਿੰਨ ਸਟੇਟਾਂ ਜਿਵੇਂ ਪੰਜਾਬ, ਹਿਮਾਚਲ, ਹਰਿਆਣਾ ਦਾ ਜਿਹੜਾ NCC ਅਕੈਡਮੀ ਜਿਹੜੀ ਰੋਪੜ ਦੇ ਵਿੱਚ ਹੈ ਤੇ ਕਾਫੀ ਲੰਬੇ ਸਮੇਂ ਤੋਂ ਇੱਥੇ ਜਿਹੜੇ ਬੱਚੇ ਟ੍ਰੇਨਿੰਗ ਕਰਨ ਤੋਂ ਬਾਅਦ।